ਮੋਹਾਲੀ ਦੇ ਵਿੱਚ ਹਰਿਆਣਾ ਪੁਲਿਸ ਦੀ ਦਖਲ ਹੋਣ ਦੇ ਮਾਮਲੇ 'ਚ Punjab Police ਨੇ ਇਸ ਤੇ ਸਪਸ਼ਟੀਕਰਨ ਦਿੱਤਾ ਹੈ। ਪੁਲਿਸ ਅਧਿਕਾਰੀਆਂ ਨੇ ਕਿਹਾ ਕਿ ਪੰਜਾਬ ਦੇ ਖੇਤਰ 'ਚ Law and Order ਸਿਰਫ Punjab Police ਦੇ ਹੱਥ 'ਚ ਹੈ। ਕਿਸੇ ਵੀ ਬਾਹਰੀ ਫੋਰਸ ਨੂੰ ਨਾਕਾਬੰਦੀ ਜਾਂ ਡਿਊਟੀ ਦੀ ਇਜਾਜ਼ਤ ਨਹੀਂ ਹੈ। ਚੰਡੀਗੜ੍ਹ ਜਾਣ ਵਾਲੇ ਲਈ ਕੋਈ ਰੋਕ ਨਹੀਂ ਲਗਾਈ ਗਈ ਅਤੇ ਟ੍ਰੈਫਿਕ ਵੀ ਮੁਕੰਮਲ ਖੁੱਲ੍ਹੀ ਹੋਈ ਹੈ ਅਤੇ ਬਾਹਰੀ ਫੋਰਸ ਆਈ ਤਾਂ Punjab Police ਵੱਲੋਂ ਉਸ ਖਿਲਾਫ ਸਖਤ ਕਾਰਵਾਈ ਕੀਤੀ ਜਾ ਸਕਦੀ ਹੈ।
ਇਸ ਪੁਆਇੰਟ ਦੀ ਇੱਕ ਵੀਡੀਓ ਦੇ ਬੇਸਿਸ ਤੇ Misinformation ਸਪਰੈਡ ਕੀਤੀ ਜਾ ਰਹੀ ਹੈ ਕਿ Haryana Police ਨੇ ਕੋਈ ਨਾਕਾਬੰਦੀ ਕੀਤੀ ਸੀ ਪੰਜਾਬ ਦੇ ਏਰੀਏ 'ਚ। ਇਹਦੇ 'ਚ ਮੈਂ ਤਿੰਨ ਚਾਰ ਚੀਜ਼ਾਂ ਬੜੀਆਂ ਕਲੀਅਰਲੀ ਤੁਹਾਨੂੰ ਦੱਸਣੀਆਂ ਚਾਹਾਂਗਾ ਕਿ Punjab Police more than capable ਹੈ ਆਪਣੇ ਏਰੀਏ ਵਿੱਚ Law and Order ਮੇਨਟੇਨ ਕਰਨ ਲਈ, ਤੇ ਪੰਜਾਬ ਦੇ ਏਰੀਏ 'ਚ ਕਿਸੇ ਨੂੰ ਵੀ ਕਿਸੇ ਨੂੰ ਵੀ ਮੀਨਸ ਹੈ ਕਿਸੇ ਵੀ ਫੋਰਸ ਨੂੰ ਅਲਾਉ ਨਹੀਂ ਕੀਤਾ ਜਾਊਗਾ Punjab Police ਤੋਂ ਇਲਾਵਾ ਕਿ ਇੱਥੇ Law and Order ਡਿਊਟੀ ਕਰੇ ਜਾਂ ਕਿਸੇ ਤਰ੍ਹਾਂ ਦੀ ਨਾਕਾਬੰਦੀ ਕੀਤੀ ਜਾਵੇ। ਤੀਜਾ ਪੁਆਇੰਟ ਕਿ ਪੰਜਾਬ ਚੋਂ ਜਿਹੜਾ ਵੀ ਬੰਦਾ ਕੋਈ ਚੰਡੀਗੜ੍ਹ ਜਾਣਾ ਚਾਹੁੰਦਾ ਹੈ, ਉਹਦੇ ਵਾਸਤੇ Punjab Police ਨੇ ਕੋਈ ਵੀ ਰੋਕ ਨਹੀਂ ਲਾਈ ਹੈ, ਬਿਲਕੁਲ ਫ੍ਰੀ ਮੂਵਮੈਂਟ ਰੱਖੀ ਹੈ। ਟ੍ਰੈਫਿਕ ਵੀ ਅਸੀਂ ਇਨਸ਼ੋਰ ਕਰ ਰਹੇ ਹਾਂ ਕਿ ਫ੍ਰੀਲੀ ਮੂਵ ਕਰੇ। ਤੇ ਚੌਥਾ ਪੁਆਇੰਟ ਕਿ ਜੇ ਕੋਈ ਫੋਰਸ ਬਾਹਰਲੀ Punjab Police ਤੋਂ ਇਲਾਵਾ ਪੰਜਾਬ ਦੇ ਵਿੱਚ ਆ ਕੇ ਨਾਕਾਬੰਦੀ ਕਰਦੀ ਹੈ, Law and Order ਡਿਊਟੀ ਕਰਦੀ ਹੈ, ਤੇ ਉਹਦੇ ਖਿਲਾਫ Punjab Police ਸਟ੍ਰਿਕਟ ਤੋਂ ਸਟ੍ਰਿਕਟ ਲੀਗਲ ਐਕਸ਼ਨ ਲਊ।
ਸਰ, ਤੁਸੀਂ ਰੌਂਡ ਲਗਾਇਆ, ਹੁਣ ਕਿਸੇ ਤਰ੍ਹਾਂ ਦੀ ਕੋਈ ਜਾਮ ਦੀ ਸਥਿਤੀ ਤਾਂ ਨਹੀਂ ਹੈਗੀ? ਖੁਦ ਅਫਸਰ ਵੀ ਦੇਖਿਆ ਸਾਰੇ ਜਿਹੜਾ ਫੀਲਡ ਦੇ ਵਿੱਚ ਨਜ਼ਰ ਆਉਂਦੇ ਨੇ।
ਕਿਧਰੇ ਕਿਧਰੇ ਥੋੜੇ ਬਹੁਤ ਟ੍ਰੈਫਿਕ ਜਾਮ ਹੈਗੇ ਆ, ਬਟ ਉੱਥੇ ਸਾਡੀ ਫੋਰਸ ਡਿਪਲੋਏ ਹੈ ਤੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਉਹ ਵੀ ਜਲਦੀ ਕਲੀਅਰ ਹੋਣ, ਤਾਂ ਕਿ ਜਿਹੜੀ ਜਨਰਲ ਪਬਲਿਕ ਹੈ ਉਹਨੂੰ ਇਨਕਨਵੀਨੀਅੰਸ ਨਾ ਹੋਵੇ।
ਠੀਕ ਠੀਕ, ਧੰਨਵਾਦ।
Bureau report, Parkh T V, Mohali.